ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ। ਖਨਲੀ ਧੋਤੀ ਉਜਲੀ ਨਾ ਹੋਵਈ, ਜੇ ਸੌ ਧੋਵਣ ਪਾਹੋ। ਇਹ ਸ਼ਲੋਕ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਸੋਰਠ ਕੀ ਵਾਰ ਦੇ ਅੰਦਰ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ 651 ਨੰਬਰ ਅੰਗ ਉੱਤੇ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਜਨਮ ਜਨਮ ਕੀ, ਕਈ ਜਨਮਾਂ ਦੀ, ਇਸ ਮਨ ਕੋ, ਇਸ ਮਨ ਨੂੰ, ਮਲ ਲਾਗੀ, ਮੈਲ ਲੱਗੀ ਹੋਈ ਹੈ। ਕਾਲਾ ਹੋਆ ਸਿਆਹੋ, ਇਹ ਕਾਲਾ ਸ਼ਾਹ ਹੋ ਗਿਆ ਹੈ। ਖਨਲੀ ਧੋਤੀ, ਖਨਲੀ ਕਹਿੰਦੇ ਨੇ ਤੇਲੂ ਦੇ ਕੋਹਲੂ ਵਿੱਚ ਫੇਰਨ ਵਾਲੇ ਕੱਪੜਾ ਲੀਰ। ਧੋਤੀ, ਜੇ ਧੋ ਲਈਏ ਉਹਨੂੰ, ਉਜਲੀ ਨਾ ਹੋਵਈ, ਉਹ ਚਿੱਟੀ ਨਹੀਂ ਹੋ ਸਕਦੀ। ਜੇ 100 ਵਾਰੀ ਵੀ ਧੋਵਣ ਪਾਹੋ, ਜੇ ਉਹਨੂੰ 100 ਵਾਰੀ ਵੀ ਧੋਣ ਦਾ ਯਤਨ ਕਰੀਏ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਕਈ ਜਨਮਾਂ ਦੀ ਇਸ ਮਨ ਨੂੰ ਮੈਲ ਲੱਗੀ ਹੋਈ ਹੈ, ਜਿਸ ਕਰਕੇ ਇਹ ਬਹੁਤ ਹੀ ਕਾਲਾ ਹੋਇਆ ਪਿਆ ਹੈ, ਚਿੱਟਾ ਨਹੀਂ ਹੋ ਸਕਦਾ। ਜਿਵੇਂ ਤੇਲੀ ਦੀ ਲੀਰ ਧੋਤਿਆਂ ਚਿੱਟੀ ਨਹੀਂ ਹੁੰਦੀ, ਭਾਵੇਂ 100 ਵਾਰੀ ਧੋਣ ਦਾ ਯਤਨ ਕਰੋ। ਗੁਰ ਪ੍ਰਸਾਦੀ ਜੀਵਤ ਮਰੈ, ਉਲਟੀ ਹੋਵੈ ਮਤ ਬਦਲਾਹੋ।
ਨਾਨਕ ਮੈਲ ਨਾ ਲੱਗਈ, ਨਾ ਫਿਰ ਜੋਨੀ ਪਾਹੋ। ਗੁਰ ਪ੍ਰਸਾਦੀ, ਗੁਰੂ ਦੇ ਕਿਰਪਾ ਦੇ ਨਾਲ, ਗੁਰੂ ਦੀ ਮਿਹਰ ਦੇ ਨਾਲ। ਜੀਵਤ ਮਰੈ, ਜਿਉਂਦਿਆਂ ਜੀ ਆਪਣੇ ਮਨ ਨੂੰ ਮਾਰ ਲੈਣਾ। ਉਲਟੀ ਹੋਵੇ, ਉਲਟੀ ਹੋਵੇ, ਮਾਇਆ ਦੇ ਮੋਹ ਦੇ ਵੱਲੋਂ ਆਪਣੇ ਮਨ ਨੂੰ ਮਾਰ ਲੈਣਾ। ਮਤ ਬਦਲਾਓ, ਮਤ ਨੂੰ ਬਦਲ ਕੇ। ਨਾਨਕ, ਹੇ ਨਾਨਕ, ਮੈਲ ਨਾ ਲੱਗਈ, ਫਿਰ ਕਦੇ ਵੀ ਮੈਲ ਨਹੀਂ ਲੱਗਦੀ। ਨਾ ਫਿਰ, ਨਾ ਹੀ ਕਦੇ। ਜੋਨੀ ਪਾਹੋ, ਕਦੇ ਜੂਨਾਂ ਦੇ ਵਿੱਚ ਪੈਂਦਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਨਾਨਕ, ਜੇ ਗੁਰੂ ਦੀ ਕਿਰਪਾ ਨਾਲ ਮਨ ਜਿਉਂਦਾ ਹੀ ਮਰੇ ਤੇ ਮਤ ਬਦਲ ਕੇ ਮਾਇਆ ਵੱਲੋਂ ਉਲਟ ਹੋ ਜਾਏ, ਤਾਂ ਮੈਲ ਵੀ ਨਹੀਂ ਲੱਗਦੀ ਤੇ ਫਿਰ ਜੂਨਾਂ ਵਿੱਚ ਵੀ ਨਹੀਂ ਪੈਂਦਾ। ਮਹੱਲਾ ਤੀਜਾ। ਚਹੁ ਜੁਗੀ ਕਲ ਕਾਲੀ ਕਾਂਢੀ, ਇਕ ਉੱਤਮ ਪਦਵੀ ਇਸ ਜੁਗ ਮਾਹੇ। ਚਹੁ ਜੁਗੀ, ਚਾਰਾਂ ਯੁੱਗਾਂ ਦੇ ਵਿੱਚ, ਕਲ ਕਾਲੀ ਕਾਂਢੀ, ਕਲਯੁਗ ਨੂੰ ਹੀ ਕਾਲਾ ਆਖਿਆ ਜਾਂਦਾ ਹੈ। ਇੱਕ ਉੱਤਮ ਪਦਵੀ, ਪਰ ਇਸ ਯੁੱਗ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਇੱਕ ਇਹੋ ਜਿਹੀ ਪਦਵੀ ਹੈ, ਉੱਤਮ ਪਦਵੀ ਹੈ, ਇਸ ਯੁੱਗ ਮਾਹੇ, ਇਸ ਯੁੱਗ ਦੇ ਅੰਦਰ। ਚੌਹਾਂ ਯੁੱਗਾਂ ਵਿੱਚ ਕਲਯੁਗ ਹੀ ਕਾਲਾ ਆਖੀਦਾ ਹੈ, ਪਰ ਇਸ ਯੁੱਗ ਵਿੱਚ ਵੀ ਇੱਕ ਉੱਤਮ ਪਦਵੀ ਮਿਲ ਸਕਦੀ ਹੈ। ਗੁਰਮੁਖ ਹਰ ਕੀਰਤ ਫਲ ਪਾਈਐ, ਜਿਨ ਕੋ ਹਰ ਲਿਖ ਪਾਹੇ। ਨਾਨਕ ਗੁਰ ਪ੍ਰਸਾਦੀ ਅਨਦਿਨ ਭਗਤ ਹਰਿ ਉਚਰਹਿ, ਹਰ ਭਗਤੀ ਮਾਹਿ ਸਮਾਹੇ। ਗੁਰਮੁਖ ਕਹਿੰਦੇ ਨੇ ਗੁਰੂ ਦੀ ਮੱਤ ਧਾਰਨ ਕਰਨ ਵਾਲਾ, ਗੁਰੂ ਦੀ ਮੱਤ ਉੱਤੇ ਤੁਰਨ ਵਾਲਾ।
ਹਰ ਕੀਰਤ ਫਲ ਪਾਈਐ, ਕੀਰਤ ਸਿਫਤ ਸਲਾਹ, ਫਲ ਪਾਈਐ ਪ੍ਰਾਪਤ ਕਰ ਲੈਂਦਾ ਹੈ। ਜਿਨ ਕੋ ਜਿਸ ਮਨੁੱਖ ਨੂੰ, ਹਰ ਲਿਖ ਪਾਹੇ ਪਿਛਲੇ ਕਰਮਾਂ ਅਨੁਸਾਰ ਲਿਖ ਕੇ ਭੇਜਿਆ ਹੋਇਆ ਹੈ। ਨਾਨਕ ਗੁਰ ਪ੍ਰਸਾਦੀ, ਹੇ ਨਾਨਕ ਗੁਰੂ ਦੀ ਕਿਰਪਾ ਦੇ ਨਾਲ, ਅਨਦਿਨ ਹਰ ਰੋਜ਼, ਭਗਤ ਹਰਿ ਉਚਰੈ, ਭਗਤ ਸਿਫਤ ਸਲਾਹ ਦੇ ਗੁਣਾਂ ਨੂੰ ਉਚਾਰਨ ਕਰੇ। ਹਰ ਭਗਤੀ ਮਾਹੇ ਸਮਾਹੇ, ਹਰ ਭਗਤੀ ਪਰਮਾਤਮਾ ਦੀ ਭਗਤੀ, ਮਾਹੇ ਵਿੱਚ, ਸਮਾਹੇ ਲੀਨ ਹੋ ਜਾਂਦੇ ਹਨ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਉਹ ਪਦਵੀ ਇਹ ਹੈ ਕਿ ਜਿਨ੍ਹਾਂ ਦੇ ਹਿਰਦੇ ਵਿੱਚ ਹਰੀ ਭਗਤੀ ਰੂਪ ਲੇਖ ਪਿਛਲੀ ਕੀਤੀ ਕਮਾਈ ਅਨੁਸਾਰ ਲਿਖ ਦਿੰਦਾ ਹੈ, ਉਹ ਗੁਰਮੁਖ ਹਰੀ ਦੀ ਸਿਫਤ ਰੂਪ ਫਲ ਇਸੇ ਯੁੱਗ ਵਿੱਚ ਪ੍ਰਾਪਤ ਕਰਦੇ ਹਨ। ਤੇ ਹੇ ਨਾਨਕ, ਉਹ ਮਨੁੱਖ ਗੁਰੂ ਦੀ ਕਿਰਪਾ ਨਾਲ ਹਰ ਰੋਜ਼ ਭਗਤੀ ਕਰਦੇ ਹਨ ਤੇ ਭਗਤੀ ਵਿੱਚ ਹੀ ਲੀਨ ਹੋ ਜਾਂਦੇ ਹਨ। ਪੌੜੀ। ਹਰ ਹਰ ਮੇਲ ਸਾਧ ਜਨ ਸੰਗਤ, ਮੁਖ ਬੋਲੀ ਹਰ ਹਰ ਭਲੀ ਬਾਣ। ਹਰ ਗੁਣ ਗਾਵਾਂ ਹਰ ਨਿਤ ਚਵਾਂ, ਗੁਰਮਤਿ ਹਰ ਰੰਗ ਮਾਣ। ਹਰ ਹਰ ਹੇ ਹਰੀ ਮੇਲ ਮਿਲਾ ਦੇ, ਸਾਧ ਜਨ ਸੰਗਤ, ਸਾਧੂ ਜਨਾਂ ਦੀ ਸੰਗਤ ਦੇ ਵਿੱਚ। ਮੁਖ ਬੋਲੀ, ਜਿਹੜੇ ਮੂੰਹ ਤੋਂ ਸੁੰਦਰ ਬੋਲੀ ਬੋਲਦੇ ਹਨ। ਹਰ ਹਰ ਭਲੀ ਬਾਣ, ਭਲੀ ਬਾਣ, ਭਲੀ ਕਹਿੰਦੇ ਨੇ ਸੁੰਦਰ, ਬਾਣ ਕਹਿੰਦੇ ਨੇ ਬੋਲਾਂ। ਹਰ ਗੁਣ ਗਾਵਾਂ, ਮੈਂ ਹੇ ਹਰੀ ਤੇਰੇ ਗੁਣਾਂ ਨੂੰ ਗਾਵਾਂ। ਹਰ ਨਿਤ ਚਵਾਂ, ਹਰ ਰੋਜ਼ ਉਚਾਰਾਂ। ਗੁਰਮਤਿ ਗੁਰੂ ਦੀ ਮੱਤ ਉੱਤੇ ਤੁਰ ਕੇ। ਹਰ ਰੰਗ, ਹੇ ਹਰੀ ਤੇਰੇ ਰੰਗ ਦੇ ਵਿੱਚ। ਸਦਾ ਮਾਣ, ਸਦਾ ਹਰੀ ਰੰਗ ਮਾਣਾ। ਹਰ ਜਪ ਜਪ ਔਖਦ ਖਾਧਿਆਂ, ਸਭ ਰੋਗ ਗਵਾਤੇ ਦੁੱਖ ਘਣਾ।
ਹਰ ਜਪ ਜਪ, ਹਰੀ ਦਾ ਭਜਨ ਕਰ ਕਰਕੇ, ਔਖਦ ਦਵਾਈ ਖਾਧਿਆਂ, ਦਵਾਈ ਨੂੰ ਖਾਂਦਿਆਂ, ਸਭ ਰੋਗ ਗਵਾਤੇ, ਸਾਰੇ ਰੋਗ ਦੂਰ ਹੋ ਜਾਂਦੇ ਹਨ। ਦੁੱਖਾਂ ਘਾਣ, ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਹਰੀ, ਮੈਨੂੰ ਸਾਧ ਜਨਾਂ ਦੀ ਸੰਗਤ ਮਿਲਾ, ਮੈਂ ਮੂੰਹੋਂ ਤੇਰੇ ਨਾਮ ਦੀ ਸੁੰਦਰ ਬੋਲੀ ਬੋਲਾਂ, ਹਰੀ ਗੁਣ ਗਾਵਾਂ ਤੇ ਨਿਤ ਹਰੀ ਨਾਮ ਉਚਾਰਾਂ ਤੇ ਗੁਰੂ ਦੀ ਮੱਤ ਲੈ ਕੇ ਸਦਾ ਹਰੀ ਰੰਗ ਮਾਣਾਂ। ਹਰੀ ਦਾ ਭਜਨ ਕਰ ਕਰਕੇ ਤੇ ਭਜਨ ਰੂਪ ਦਵਾਈ ਖਾਧਿਆਂ ਸਾਰੇ ਦੁੱਖ ਰੋਗ ਦੂਰ ਹੋ ਜਾਂਦੇ ਹਨ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਸੇ ਹਰ ਜਨ ਪੂਰੇ ਸਹੀ ਜਾਣ। ਜੋ ਗੁਰਮੁਖ ਹਰਿ ਆਰਾਧਦੇ, ਤਿਨ ਚੂਕੀ ਜਮ ਕੀ ਜਗਤ ਕਾਣ। ਜਿਨ੍ਹਾਂ ਜਿਨ੍ਹਾਂ ਮਨੁੱਖਾਂ ਨੂੰ ਸਾਸ ਗਿਰਾਸ ਨਾ ਵਿਸਰੈ, ਸਾਹ ਲੈਂਦਿਆਂ ਤੇ ਖਾਂਦਿਆਂ, ਨਾ ਵਿਸਰੈ, ਕਦੇ ਵੀ ਪਰਮਾਤਮਾ ਨਹੀਂ ਭੁੱਲਦਾ। ਸੇ ਹਰ ਜਨ, ਉਹ ਹਰੀ ਦੇ ਜਨ, ਪੂਰੇ ਸਹੀ ਜਾਣ, ਉਹਨਾਂ ਨੂੰ ਹੀ ਸਹੀ ਸਮਝਿਆ ਜਾਂਦਾ ਹੈ। ਜੋ ਗੁਰਮੁਖ ਹਰਿ ਆਰਾਧਦੇ, ਜੋ ਮਨੁੱਖ ਗੁਰੂ ਦੀ ਮੱਤ ਧਾਰਨ ਕਰਕੇ ਗੁਰੂ ਦਾ ਸਿਮਰਨ ਕਰਦੇ ਹਨ, ਤਿਨ ਚੂਕੀ, ਉਹਨਾਂ ਦੀ ਮੁੱਕ ਗਈ, ਜਮ ਕੀ, ਜਮਾਂ ਦੀ, ਜਗਤ ਕਾਣ, ਜਗਤ ਦੀ ਮੁਹਤਾਜੀ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਉਹਨਾਂ ਹਰੀਜਨਾਂ ਨੂੰ ਸੱਚਮੁੱਚ ਪੂਰੇ ਸਮਝੋ, ਜਿਨ੍ਹਾਂ ਨੂੰ ਸਾਹ ਲੈਂਦਿਆਂ ਤੇ ਖਾਂਦਿਆਂ ਕਦੇ ਵੀ ਪਰਮਾਤਮਾ ਨਹੀਂ ਵਿਸਰਦਾ। ਜੋ ਮਨੁੱਖ ਸਤਿਗੁਰੂ ਦੇ ਸਨਮੁਖ ਹੋ ਕੇ ਹਰੀ ਨੂੰ ਸਿਮਰਦੇ ਹਨ, ਉਹਨਾਂ ਲਈ ਜਮ ਦੀ ਤੇ ਜਗਤ ਦੀ ਮੁਹਤਾਜੀ ਮੁੱਕ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।